हेलो हेलो हाँ जी नीति कल कर रही है जी कौन नीति कल कर रही है हाँ मैं उन परिवार तो ही बोल रहे हैं दसो ठीक है जी उड़ीसा में बहुत बार हो लगा यार और निगासिंगरा की चक्कर है यार भैया ਬਹੁਤ ਨਿੰਗ ਸਿੰਘ ਪਰੇਸ਼ਾਨ ਕਰੀ ਜਾਂਦੇ ਪ੍ਰੋਫੈਸਰ ਨੂੰ ਮੈਂ ਇਸ ਲੀਅਰ ਕੋਲ ਦਾ ਵੀਡੀਓ ਲਾ ਕੇ ਰੱਖਾਂ ਮੰਡਿੰਗਾ ਸਿੰਘਾਂ ਤੇ ਬਹੁਤ ਗਰਮੀ ਚੜੀ ਜਾਂਦੀ ਮੈਂ ਸੋਹ ਬਾਹਰ ਆਂ ਮੈਂ ਕਹਾਂ ਨਹੀਂ ਕਹ ਰਿਹਾ ਚੱਕਰ ਕੀ ਹੈ ਯਾਰ ਬਾਈ ਜੀ ਸਾਡਾ ਕੰਮ ਬੰਦ ਕਰਾ ਰਹੇ ਆ ਸਾਡੀਆਂ ਹੁਣ ਰੋਟੀ ਪਾਣੀ ਸਾਡਾ ਇੱਥੋਂ ਚੱਲਦਾ ਹੁਣ ਕੀ ਕਰੀਏ ਵੀ ਚਲੋ ਸੇਵਾ ਕਰਦੇ ਆ ਥੋੜੀ ਬਹੁਤੀ ਇਹ ਮੈਂ ਨਹੀਂ ਕਰਦਾ ਭਾਈ ਮੈਂ ਮਾਂ ਕਾਲੀ ਨਹੀਂ ਮੰਨਦਾ ਠੀਕ ਹੈ ਪਰ ਮਿੰਨਿੰਦਾ ਮੈਂ ਹੁਣ ਖਬਰਾਂ ਸੌਣ ਤਾ ਫੇਸਬੁੱਕ ਤੇ ਤੂੰ ਤਾਂ ਵੀਡੀਓ ਲਾਹਾਂਗਾ ਕਹਿ ਦਿਆਂਗਾ ਤੇ ਮੈਂ ਤੁਹਾਨੂੰ ਸੈਂਡ ਕਰਨਾ ਹੈ ਨਾ ਕਹਿ ਦੋ ਮੇਰਾ ਮੋਗਾ ਜੜਾਈ ਪੈਂਦਾ ਅੱਛਾ ਇਹਨਾਂ ਤੇ ਮੈਨੂੰ ਬਹੁਤ ਅਲਰਜੀ ਆ ਭਾਈ ਆ ਸੌ ਲੱਗੇ ਮੇਰੀ ਤੇਸ਼ ਨਹੀਂ ਸਾਦੀ ਮੈਂ ਕੱਲਾ ਕਰ ਕਹਿੰਦੇ ਮੈਂ ਅ ਚੋ ਇਹਨਾਂ ਦਾ ਯਾਰ ਲੋਕੂ ਤੱਕਾਂ ਤੂੰ ਇਹ ਕਰ ਨਾ ਵੀਡੀਓ ਕੋਰ ਕੋਲੇ ਆ ਜਈ ਪਰਸੋਂ ਅਸੀਂ ਨਿੰਗਾ ਤੇ ਮਨਪੀਰ ਖਾਲਸਾ ਜਿਹੜਾ ਇਹ ਤੇ ਵੀ ਪਰਚਾ ਘਟਾ ਰਹੇ ਆ ਹਾਂ ਸ਼ਨੀਵਾਰ ਦਾ ਮੈਂ ਸੁਣਿਆ ਵਾ ਮੈਂ ਨਾ ਪਤਾ ਕੀ ਗੱਲ ਆ ਮੈਂ ਭਾਜੀ ਬਾਹਰ ਅੱਛਾ ਅੱਛਾ ਉਹ ਵੀ ਵੀ ਉਹ ਵੀ ਕਰ ਤੂੰ ਵੀ ਗੱਡੀ ਲਾਉਣਾ ਨਹੀਂ ਵੈਸੇ ਮੈਂ ਕਾਦੀ ਮਾਤਰ ਮੰਨਦਾ ਹਾਂ ਹਾਂ ਇਹ ਸਾਡਾ ਮੈਂ ਸਾਨੂੰ ਕਹਿੰਦੇ ਪਖੰਡ ਜਿਹੜਾ ਕਰ ਰਹੇ ਲੋਕਾਂ ਨੂੰ ਮਤਲਬ ਲੁੱਟਦੇ ਹੋ ਥੱਕਦੇ ਆ ਬੋਗਾ ਸ਼ਿਵਨਾਥ ਉਹ ਵੀ ਮੈਂ ਵੀਡੀਓ ਸੁਣੀ ਹੈ ਉਹ ਵੇਲਾ ਵਿਚਾਰਾ ਹੋਣਾ ਸ਼ਿਵਨਾਥ ਉਹਦੇ ਤੇ ਵੀ ਕਿੰਨਾ ਭਾਈ ਮਨਪ੍ਰੀਤ ਸਿੰਘ ਭੱਜਿਆ ਹੋਣਾ ਉਹਨੂੰ ਵੀ ਵਿਚਾਰੀ ਨੂੰ ਮਾਰ ਕੇ ਮੰਗਾਈ ਮੈਂ ਆ ਗੱਲ ਸੁਣ ਕੇ ਮੈਂ ਬਹੁਤ ਪਰੇ ਮਤਾਂ ਜੀ ਤੁਹਾਨੂੰ ਕੋਈ ਨਾ ਸੌਰੀ ਮੈਂ ਤੁਹਾਨੂੰ ਵਿਸਤਾਰਤ ਕੀਤਾ ਨਹੀਂ ਨਹੀਂ ਕੋਈ ਨਹੀਂ ਉਹ ਬਾਬਾ ਨਵਨੀਤ ਅੰਦਰ ਤੇ ਮੈਂ ਬਾਹਰ ਗੱਡੀ ਚ ਸੀਗਾ ਤੇ ਮੈਂ ਕਿਉਂ ਆਇਆ ਉਹਨਾਂ ਦੇ ਨੰਮਰਾ अच्छा हां की कीता जावे इनों यार नहीं नहीं मां तो ता होन जे यार फड्डू बहुत ਬਣਾਉਂਦੇ ਬਾਈ ਅੰਨੇ ਅੰਗ ਮੈਂ ਤਾਂ ਨਹੀਂ ਕਰਾਂ ਵੀੜ ਕੋ ਕੰਕਰ ਨਹੀਂ ਆਉਂਦਾ ਕਰ ਸੁਤਾਂ ਦਾ ਦੇਣੀ ਗੇ ਨਹੀਂ ਤੇਨੂੰ ਕੋਈ ਪਤਾ ਹੈ ਨਾ ਮਰੇ ਦਾ ਸਭ ਤੂੰ ਥੋੜਾ ਬਹੁਤਾ ਅਸੀਂ ਬੋਲ ਗਏ ਇਹਨਾਂ ਦੇ ਫਿਰ ਨੂੰ ਦੀ ਤੋ ਬੁਲਾਉਂਗਾ ਮੈਂ ਮੈਂ ਹਜੂ ਸਾਹਿਬ ਵੱਲ ਫੈੜ ਆਇਆ ਬਾਈ ਮੈਂ ਦੋ ਮਹੀਨਾ ਡੇਢ ਮਹੀਨਾ ਆ ਸਕਦਾ ਤਾਂ ਅੱਛਾ ਨਹੀਂ ਇਹਨਾਂ ਦੀ ਕੋਈ ਨਾ ਕੋਈ ਤਾਂ ਗੱਲ ਸਾਨੂੰ ਦੱਸ ਨਾ ਨਿੰਗਾ ਦੀ ਕੋਈ ਜਿਹੜੀ ਕਰਤੂਤ ਕਿੰਨਾ ਫਿਰ ਅਸੀਂ ਬੋਲ ਗਏ ਇਧਰੋਂ ਵੀਡੀਓ ਤਾਂ ਸਾਰਾ ਇਹ ਮੈਂ ਵੀਡੀਓ ਤੋਂ ਸਸਪੈਂਡ ਕਰੂੰਗਾ ਕੋਈ ਚੱਕ ਨਹੀਂ ਪਰ ਮੈਨੂੰ ਆ ਜਾਣ ਤੇ ਮੈਨੂੰ ਮਹੀਨਾ ਜਿਹੜੇ ਮਹੀਨਾ ਲੱਗ ਜੀ ਮੈਂ ਮਸ਼ੀਨ ਤੇ ਵੀਡੀਓ ਤਾਂ ਚੱਲ ਬਾਅਦ ਸੈੱਡ ਕਰੀ ਵੀ ਉਹ ਦੱਸ ਦੇਣਾ ਥੋੜਾ ਬਹੁਤਾ ਫਿਰ ਅਸੀਂ ਇਹਨਾਂ ਨਾਲ ਗੱਲ ਤਾਂ ਕਰਾਂਗੇ ਨਾ ਕੱਲ ਨੂੰ ਸੰਗਰ ਕੋਈ ਵੀ ਨਹੀਂ ਸਾਬਤ ਤੈਨ ਪਤਾ ਹੈ ਅੱਜ ਕੱਲ੍ਹ ਨੇ ਕੌਣ ਚੰਗਾ ਰੋਟੀ ਕਿਸ ਨੂੰ ਖਾਂ ਦੇਂਦੇ ਪਹਿਲਾਂ ਮੋਗੇ ਵਾਲਾ ਸੀ ਉਹਦੇ ਬਾਰੇ ਬੁਰਾ ਭਾਅ ਸੋਚਿਆ ਇਹਨਾਂ ਨੇ ਤੇ ਤਾਂ ਦੋ ਤਿੰਨ ਮੁੱਡੇ ਹੋਰ ਸੀ ਜੁਨਾ ਬਾਰੇ ਪਹਿਲਾਂ ਤਾਂ ਉਹਦੇ ਹਾਲਾਤ ਦਿੱਸੇ ਹੀ ਨਹੀਂ ਕਿਤੇ ਪਰ ਹੁਣ ਇਹ ਭੈਂਟ ਮੂਰੇ ਹੋ ਕੇ ਨਹੀਂ ਉਹ ਸਾਰੇ ਕਹਿੰਦੇ ਵੀ ਭਾਈ ਜਿਹੜਾ ਭਾਈ ਮਨਪ੍ਰੀਤ ਸਿੰਘ ਜਿਨੇ ਮਹਿਮ ਤੋਰੀਆ ਵੀ ਇਹ ਸਾਰਿਆਂ ਦਾ ਉਹ ਕਹਿੰਦੇ ਸਤਿਕਾਰ ਕਰਦਾ ਤੇ ਵੀ ਪਖੰਡਵਾਦ ਦੇ ਅਖੇ ਮੇਰੇ ਖਿਲਾਫ ਚੱਲਿਆ ਹਾਂ ਇਹਦਾ ਨੀ ਕੋ ਦੋ ਜਾਂ ਬਟੰਡੇ ਦਾ ਕੀ ਉਹਦਾ ਬਾਈ ਦਾ ਕੀ ਜੇ ਦੋਨੇ ਨੱਤਿਆਂ ਜੀਆਂ ਪੰਗਾ ਕਿ ਉਹ ਵੀਰੇ ਦਾ ਦੋਨੇ ਲੱਤਿਆਂ ਪੰਗਾ ਜਨਾ ਚਾਹਦਾ ਮੋਗੇ ਦੀ ਨੂੰ ਕਹਿੰਦਾ ਮੇਰੀ ਭੈਣ ਆ ਉਹ ਮਲਕਖਾਨ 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 ਪਲਦੋ ਇੰਨੇ ਗਾਣੇ ਵੀਰ ਦੇ ਪੰਗਾ ਮੈਂ ਸੰਗਤਾ ਸਿਰਾ ਕਰਦਾ ਕਹਦਾ ਵੀਰੇ ਤੇਰਾ ਪਿੰਡ ਕਿਹੜਾ ਸੀਰੇ ਮੋਗੇ ਚ ਆਪਣਾ ਪਿੰਡ ਵੀ ਛੱਠੀ ਭਾਈ ਪੈਂਦਾ ਮੋਗੇ ਚ ਮੋਗਾ ਛਲਾ ਬੰਦਾ ਬਾਕਾ ਪ੍ਰਾਣਾ ਛੱਠੀ ਭਾਈ ਤੇਰਾ ਨਾਮ ਵੀਰੇ ਕੀ ਹੈ ਆਪਣਾ ਮੇਰਾ ਨਾਮ ਪ੍ਰੀਤਾ ਵੀਰੇ ਪ੍ਰੀਤਾ ਅੱਛਾ ਹਾਂਜੀ ਹੂੰ ਠੀਕ ਤਾਂ ਕੀ ਕੰਮ ਕਰਦੇ ਹੋ ਤੁਸੀਂ ਕਰਪੈਣ ਚਲਾਉਣੀ ਮੈਂ ਇਸ ਟਾਈਮ ਤੇ ਮਸ਼ੀਨ ਤੇ ਝੂਠੀ ਮਾਰਚ ਅੱਛਾ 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 हां जी हां जी वो तो ठीक ठाक है तेरे घर पर मम्मी यार के हां बढ़िया सारे बढ़िया बढ़िया तू सुनाओ ते और कोई कोई नढेड़े कोई ਤੁਹਾਡੇ ਪਿੰਡਾਂ ਦੀ ਕੋਈ ਨਾ ਦੱਸ ਸਾਨੂੰ ਢਿੰਗ ਸਿੰਘਾਂ ਦੀਆਂ ਕੋਈ ਗੱਲਾਂ ਬਾਤਾਂ ਫਿਰ ਇਹਨਾਂ ਤੇ ਅਸੀਂ ਵੀ ਕਰ ਕੋਈ ਸਾਡੇ ਸੱਥੀ ਭਾਈ ਤਾਂ ਕੋਈ ਵੀ ਨਹੀਂ ਐਵੇਂ ਕਹਿੰਦਾ ਇਹਹੀ ਮੈਂ ਪਰੇਸ਼ਾਨ ਹੋ ਰਹੇ ਹਾਂ ਕਿ ਲੋਕਾਂ ਦੇ ਸਾਡੇ ਸੱਥੀ ਭਾਈ ਚੰਦੇ ਆ ਹਲੋ ਅਜੀ ਰੋਟੀ ਪਾਣੀ ਖਾਂਦੇ ਆ ਬਹੁਤ ਸਿਆਣਪ ਦਾ ਕੰਮ ਕਰਦੇ ਮੈਂ ਕਹਾਂ ਚੰਗੀ ਗੱਲ ਆ ਮਾਰਕ ਚੜ੍ਹਦੀ ਕਲਾ ਚ ਰੱਖੇ ਇਹਨਾਂ ਨੂੰ ਹੁਣ ਇਹਨਾਂ ਨਾਲ ਮੈਂ ਗਲਤ ਕੰਮ ਨਹੀਂ ਨਹੀਂ ਹੋਰ ਨਹੀਂ ਤੈਨੂੰ ਕਿਸੇ ਦੀ ਕੋਈ ਗੱਲਬਾਤ ਪਤਾ ਫਿਰ ਦੱਸ ਅਸੀਂ ਬੋਲਾਂਗੇ ਨਾ ਸਵੇਰੇ ਐਸਐਸਪੀ ਕੋਲੇ ਜਾਣਾ ਮਨਪ੍ਰੀਤ ਸਿੰਘ ਹਾਂ ਕੇਹਤਾਂ ਰਹੇ ਗੂਣ 18 ਤਰੀਕ ਨੂੰ ਸ਼ਨੀਵਾਰ ਮਨਪ੍ਰੀਤ ਹਾਂ ਕੇਹਤਾਂ ਰਹੇ ਗੂਣ ਸੇ ਜਾਣਾ ਟੂਡੇ ਪੈਂਡ ਹਾਂ ਮਨਪ੍ਰੀਤ ਕਹਿੰਦਾ ਹਾਂ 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 ਅਈ ਤਾਂ ਡਰੇ ਬਈ ਨਹੀਂ ਨਹੀਂ ਕੋਈ ਦਾਅਦ ਨਹੀਂ ਵੀਰੇ ਗੱਲ ਨਹੀਂ ਠੀਕ ਆ ਪਰ ਰੋਟੀ ਪਾਣੀ ਖਾਣਾ ਠੀਕ ਆ ਨਾ ਤਾਂ ਬੰਨ ਉਹਦੇ ਫੁੱਦੂ ਸਾਰੇ ਇਹਨਾਂ ਗੱਲ ਇਹ ਸਾਰਾ ਨੂੰ ਪਤਾ ਵੀਰੇ ਵੀਰੇ ਪਤਾ ਹੀ ਆ ਪਤਾ ਕੀ ਆ ਆਪਾਂ ਹੁਣ ਰੋਟੀਆਂ ਹੀ ਰੋਟੀਆਂ ਕਾਰਨ ਹਨਾ ਪੂਰੇ ਤਾਲੀਆ ਰੋਟੀਆਂ ਹੀ ਆਪਦੀਆਂ ਖਾਣੇ ਆ ਮਸਾਂ ਤੇ ਹੁਣ ਕਿੱਥੋਂ ਪੈਸਾ ਬਣਾਈਏ ਹੁਣ ਲੋਕਾਂ ਨੂੰ ਹੁਣ ਜਿਹੜੇ ਲੋਕ ਮੇਰੀ ਗੱਲ ਸੁਣ ਜਿਹੜੇ ਲੋਕ ਹੁਣ ਲਟਾਉਣੋਂ ਬੈਠੇ ਆ ਲੋਕੀ ਤੇ ਜੇ ਆਪਾਂ ਚਾਰ ਪੈਸੇ ਲੈ ਲਾਂਗੇ ਕਿੱਡੀ ਗੱਲ ਆਖਣੀ ਤਾਂ ਦਾ ਵੀ ਉਹ ਹੀ ਜਲਾ ਇਹਨਾਂ ਨੂੰ ਹਣ ਤੱਕ ਹੋ ਕੇ ਆਪਾਂ ਕਵਾਂਗੇ ਕਿ ਸਾਰਾ ਕੁਝ ਛੱਡ ਦਿੰਨੇ ਆ ਤੇ ਤੁਸੀਂ ਖਰਚਾ ਪੁਆਇਂ ਦੇ ਦਿਓ ਸਾਨੂੰ ਹੂੰ ਹੂੰ ਅੱਛਾ ਤੇਰਾ ਨਾਂ ਕੀ ਹੈ ਲੈਂਦੇ ਆਂਦੇ ਮਗਰ ਹਾਂਜੀ ਹਾਂਜੀ ਇਹ ਲੈਂਦੇ ਆਂਦੇ ਮਗਰ ਹੂੰ ਕੀ ਕਹਣਾ ਗੱਲ ਕੋਈ ਨਹੀਂ ਇਹ ਪ੍ਰਮਾਤਮਾ ਰੀਤ ਬਣਾਈ ਆ ਜੇ ਰੀਤ ਚੱਲੀ ਆ ਤਾਂ ਆਪਾਂ ਬਣਾਈ ਆਂਦਾ ਤੁਹਾਡੇ ਫਿਤਾ ਦਾ ਨਾਂ ਕੀ ਹੈ ਛੱਠੀ ਭਾਈ ਹਾਂਜੀ ਹਰਵੰਦ ਸਿੰਘ ਹਰਵੰਦ ਸਿੰਘ ਅੱਛਾ ਅੱਛਾ ਹਾਂਜੀ ਹਾਂਜੀ ਉਹੀ ਗੱਲ ਹੀ ਹੈ ਕਿ ਸਾਡੇ ਰਿਸ਼ਤੇ ਦਾ ਅਥਨ ਜੀ ਭਾਈ ਕਿਹੜੇ ਪਾਸੇ ਘਰ ਤੁਹਾਡਾ ਆਪਣਾ ਛੱਪੜ ਕੰਨੀ ਘਰ ਆ ਵੀਰੇ ਅੱਛਾ ਛੱਪੜ ਕਰਨੇ ਹਾਂਜੀ ਹਾਂਜੀ ਅਥਨ ਭਾਈ ਅੱਛਾ ਪ੍ਰੀਤ ਗੱਲ ਸੁਣ ਮੇਰੀ ਹਾਂਜੀ ਸਰ ਹੁਣ ਤੋਂ ਨਿੰਗਾ ਸਿੰਘਾਂ ਵਾਲੇ ਬਹੁਤ ਲਿਆ ਬੋਲ ਹੁਣ ਤੈਨੂੰ ਪਤਾ ਮੈਂ ਕੌਣ ਬੋਲਦਾ ਹੁਣ ਮੇਰਾ ਫੋਨ ਨਾ ਕੱਟੀ ਠੱਠੀ ਭਾਈ ਮੈਨੂੰ ਦੂਜੀਸ ਭਾਈ ਮਨਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਮੈਂ ਅਸੀਂ ਕਾ ਭਾਈ ਸਤਿ ਸ੍ਰੀ ਅਕਾਲ ਤਾਂ ਠੀਕ ਐ ਤੂੰ ਜਿਹੜੀ ਬਕਵਾਸ ਕੀਤੀ ਐ ਗੁਰੂ ਦੀਆਂ ਲਾਡਲੀਆਂ ਫੌਜਾਂ ਬਾਰੇ ਬੇਸ਼ਰਮ ਬੰਦਿਆ ਹੁਣ ਤੇਰੇ ਘਰੇ ਪਹੁੰਚਦੇ ਸਵੇਰੇ ਪਹਿਲਾਂ ਤਾਂ ਉਹਦੇ ਤਾਂ ਛਾਂਗੇ ਵਾਲੀ ਤੇ ਤਾਂ ਪਰਸੋ ਜਾਵਾਂਗੇ ਬੀਬੀ ਕੋਲੇ ਪਹਿਲਾਂ ਤੇਰੇ ਜਾਣੇ ਸਵੇਰੇ ਮੈਂ ਤੇਰੇ ਛੱਪੜ ਕੋਲੇ ਘਰ ਵੇਣਾ ਪਹੁੰਚਦਾ ਮੈਂ ਤੈਨੂੰ ਇਹ ਨਹੀਂ ਅਕਲਾਉਂਦੀ ਕਿ ਤੂੰ ਫੋਨ ਲਾ ਕੇ ਤੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਬਾਰੇ ਇੰਨੀ ਬਕਵਾਸ ਕਰ ਰਿਹਾ ਹੋਂ ਆਪਾਂ ਨਾ ਆਏ ਕੋਈ ਨਹੀਂ ਨਾਲ ਮੇਰੇ ਤੂੰ ਕਿਹੜੇ ਪਾਸੋਂ ਨਾਲ ਆ ਤੂੰ ਕੀ ਦੱਸ ਨਹੀਂ ਨਹੀਂ ਬਾਈ ਨਹੀਂ ਨਹੀਂ ਹੁਣ ਤੂੰ ਬੜੀਆਂ ਹੁਣ ਨਹੀਂ ਨਹੀਂ ਹੁਣ ਤੂੰ ਨਵਨੀਤ ਕੌਰ ਦੀ ਉਸ ਤੱਕ ਕਰਦਾ ਸੀ ਢਿੰਗ ਤਿੰਗ ਆਏ ਆ ਤੇ ਬਲਾਨਾ ਐ ਇਹ ਤੈਨੂੰ ਬਣਾਉਣੇ ਆ ਤੇਰੇ ਮੈਂ ਪਹਿਲਾਂ ਤਾਂ ਮੈਂ ਤੇਰੇ ਘਰੇ ਪਹੁੰਚਦਾ ਛੱਪੜ ਕੋਲੇ ਤੇਰੇ ਪਿਓ ਦਾ ਨਾਮ ਕਿ ਹਰਬੰਸ ਦੱਸਿਆ ਨਾ ਮੈਨੂੰ ਹਾਂਜੀ ਉਹ ਅੰਨਿਤ ਨੂੰ ਬਣਾਉਣੇ ਤੇਰਾ ਪਹਿਲਾਂ ਤਾਂ ਮੈਂ ਤੇਰੇ ਤੇਰੇ ਤੇ ਕਟਾਉਣੇ ਕਾਰਵਾਈ ਨਹੀਂ ਠੀਕ ਤਾਂ ਹੈਗੇ ਆ ਤੇ ਤੂੰ ਮੈਨੂੰ ਦੱਸ ਵੀ ਤੂੰ ਨਵਨੀਤ ਕੌਰ ਦਾ ਨੰਬਰ ਸਮਝ ਕੇ ਮੈਂ ਤਾਂ ਕੁਦਰਤੀ ਤੈਨੂੰ ਕਹਤਾਂ ਮੈਂ ਕਿਹਾ ਹਾਂ ਨਵਨੀਤ ਕੌਰ ਦਾ ਨੰਬਰ ਹੀ ਆ ਤੇ ਤੂੰ ਇਨੇ ਨੇ ਭੈੜੇ ਲਫਜੋ ਬੋਲੀ ਜਾਂਦਾ ਨਿੰਗਾ ਸਿੰਘਾਂ ਬਾਰੇ ਬੇਸ਼ਰਮ ਬੰਦੇ ਆ ਨਹੀਂ ਨਹੀਂ ਆਪਾਂ ਨਾਲ ਖੜੇ ਹੋ ਬਾਈ ਨਹੀਂ ਨਾਲ ਕਿਹਦੇ ਖੜਾ ਤੂੰ ਨਵਨੀ ਉਹਨਾਂ ਦੇ ਨਾਲ ਖੜਾ ਹੈ ਕਿ ਇੱਧਰ ਖੜਾ ਤੂੰ ਬਕਵਾਸ ਕਰੀਏ ਨਾ ਤੂੰ ਨਿੰਗਾ ਸਿੰਘਾਂ ਬਾਰੇ ਤੈਨੂੰ ਇਹ ਨਹੀਂ ਪਤਾ ਵੀ ਤੂੰ ਬੋਲਣ ਤੋਂ ਪਹਿਲਾਂ ਵੀ ਤੂੰ ਗੱਲ ਕਿਧਰ ਕਰੀ ਜਾਂਦਾ ਪਤਾ ਨਹੀਂ ਬਾਬਾ ਸਭ ਕੀ ਕੰਮ ਕਰਦੇ ਤੇਰੇ ਫਾਦਰ ਸਾਹਿਬ ਕੀ ਕੰਮ ਕਰਦੇ ਆ ਸੌਰੀ ਬੋਆ ਸਾਹਿਬ ਸੌਰੀ ਨਹੀਂ ਮੈਨੂੰ ਤੂੰ ਫੋਟੋ ਭੇਜ ਆਵਦੀ ਤੂੰ ਹੈ ਕਿਹੜਾ ਤੂੰ ਇੱਥੇ ਠੱਠੀ ਭਾਈ ਸਾਡੇ ਹੈਗੇ ਸਾਰੇ ਸਿੰਘ ਮੈਂ ਭੇਜਦਾ ਤੇਰੇ ਘਰੇ ਸਵੇਰੇ ਮੈਂ ਕੋਈ ਨਾ ਸੌਰੀ ਸੌਰੀ ਵਿਆਹ ਆ ਤੂੰ ਕਿ ਕੁਵਾਰਾ ਹੈ ਰਹਿ ਆ ਜੀ ਸੌਰੀ ਕੋਈ ਨਾ ਬਈ ਤੈਨੂੰ ਤੇਰੇ ਬੱਚਿਆਂ ਦਾ ਨਹੀਂ ਫਿਕਰ ਤੇ ਤੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜਥੇਬੰਦੀਆਂ ਯਾਰ ਤੂੰ ਉਹਨਾਂ ਦੇ ਖਿਲਾਫ ਬੋਲੀ ਜਾਂਦਾ ਤੂੰ ਬਿਸ਼ਰਮ ਬੰਦੇ ਆ ਬਾਬਾ ਜੀ ਸਾਰੀ ਸਾਰੀ ਮਾਦਾ ਕੋਈ ਨੰਬਰ ਲੱਗ ਗਿਆ ਸੌਰੀ ਨਹੀਂ ਤੂੰ ਹਾਂ ਚਾ ਉਹਨਾਂ ਦਾ ਨੰਬਰ ਲੱਗ ਗਿਆ ਤਾਂ ਤੂੰ ਵੀ ਉਹਨਾਂ ਦੀ ਉਸਤ ਤਕਰੀ ਜਾਨੀ ਸੀ ਹਾਂ ਉਹਦਾ ਤੈਨੂੰ ਕੁਦਰਤੀ ਮੈਂ ਕਹਦਾ ਵੀ ਨਮਨੀਤ ਕੌਰ ਦਾ ਨੰਬਰ ਆ ਵੀ ਹਾਂ ਸੁਣ ਤਾਂ ਲਵਾ ਵੀ ਇਹ ਬੰਦਾ ਕੌਣ ਹੈ ਨਹੀਂ ਮੰਗੇ ਨਾ ਬੱਚਿਆਂ ਟੋੜੇ ਕੋਈ ਗੱਲ ਨਹੀਂ ਬਾਬਾ ਜੀ ਕੋਈ ਗੱਲ ਨਹੀਂ ਮੈਂ ਕਦੀ ਗੱਲ ਤੇ ਮਾਫ਼ ਕਰ ਉਸੋ ਉਹ ਨਹੀਂ ਭਾਈ ਮਨਪ੍ਰੀਤ ਸਿੰਘ ਖੁਦ ਬੋਲ ਰਿਹਾ ਮੈਂ ਇਹ ਨੰਬਰ ਮੇਰਾ ਹੈ ਮੈਂ ਸਵੇਰੇ ਇੱਕ ਵਾਰੀ ਤਾਂ ਮੈਂ ਤੇ ਜਾਨਣਾ ਕਰੀ ਹਾਂ ਠੀਕ ਹੋ ਗਈ ਨਹੀਂ ਅਸੀਂ ਤਾਂ ਠੀਕ ਹੀ ਆ ਨਹੀਂ ਹੁਣ ਤੂੰ ਹੁਣ ਤੋਂ ਦੱਸ ਵੀ ਨਮਨੀਤ ਕੌਰ ਕੀ ਕਰਦੀ ਆ ਓਕੇ ਓਕੇ ਸੌਰੀ ਸੌਰੀ ਨਹੀਂ ਨਹੀਂ ਮੈਨੂੰ ਦੱਸ ਨਾ ਵੀ ਨਮਨੀਤ ਕੌਰ ਕੀ ਕਰਦੀ ਆ ਹੁਣ ਚਾ ਸੌਰੀ ਕਰ ਕੋਈ ਨਾ ਪਰ ਨਹੀਂ ਮੈਨੂੰ ਉਹ ਮੈਨੂੰ ਇਹ ਤਾਂ ਦੱਸ ਵੀ ਹੁਣ ਨਿੰਗ ਸਿੰਘ ਸਹੀ ਕਰਦੇ ਆ ਕਿ ਇਹ ਪਖੰਡੀ ਸਹੀ ਕਰਦੇ ਦੱਸ ਨਹੀਂ ਨਹੀਂ ਵਖੰਡੀ ਸਹੀ ਕਰ ਰਹਾ ਜੀ ਸਹੀ ਸਹੀ ਕਰ ਰਹਾ ਇਹ ਗਲਤ ਕਰ ਰਹਾ ਸੌਰੀ ਇੱਕ ਮਿੰਟ ਕੋਈ ਨਾ ਬਸੇ ਪੱਤੇ ਵਾਦ ਘੱਟ ਗਿਓ ਬਬਾ ചെല കൊച്ച <laughs>